ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਸੰਗਤ ਦੇ ਨਾਲ ਖੰਨਾ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਤੱਕ ਪੈਦਲ ਯਾਤਰਾ ਕੀਤੀ ਗਈ ਹੈ। ਤਾਂ ਗੁਰਦੁਆਰਾ ਸ੍ਰੀ ਸੁਖਸਾਗਰ ਸਾਹਿਬ ਤੋਂ ਅਰਦਾਸ ਉਪਰੰਤ ਸ਼ੁਰੂ ਹੋਈ ਇਸ ਯਾਤਰਾ ਦੌਰਾਨ ਸਤਨਾਮ ਸ੍ਰੀ ਵਾਹਿਗੁਰੂ ਜੀ ਦੇ ਜਾਪ ਦੇ ਨਾਲ ਸੰਗਤਾਂ ਨੇ ਭਾਗ ਲਿੱਤਾ ਹੈ। ਤਾਂ ਮੰਤਰੀ ਸੌਂਦ ਨੇ ਕਿਹਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਮਾਰਕ ਇਤਿਹਾਸ ਦੇ ਵਿੱਚ ਅਮਰ ਹੈ ਤੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਸਾਡੀ ਆਜ਼ਾਦੀ ਅਤੇ ਇੱਜ਼ਤ ਦੀ ਨਿਸ਼ਾਨੀ ਨੇ।
ਜੇ ਅਸੀਂ ਅੱਜ ਆਜ਼ਾਦੀ ਦੇ ਨਾਲ ਆਪਣਾ ਧਰਮ ਪੂਜ ਸਕਦੇ ਹਾਂ ਤਾਂ ਕਿਹਨਾਂ ਦੀ ਬਦੌਲਤ? ਮਹਾਰਾਜ ਦੀ ਬਦੌਲਤ। ਮਹਾਰਾਜ ਨੇ ਸਰਬੰਸ ਵਾਰਿਆ ਤਾਂ ਸਾਨੂੰ ਸਾਡੇ ਸਿਰਾਂ ਦੇ ਉੱਤੇ ਜਿਹੜੀਆਂ ਪੱਗਾਂ ਸਲਾਮਤ ਨੇ, ਔਰ ਜੇ ਹਿੰਦੁਸਤਾਨ ਦੇ ਸਿਰ ਦੇ ਉੱਤੇ ਪਗੜੀ ਸਲਾਮਤ ਹੈ ਤਾਂ ਮਹਾਰਾਜ ਦੀ ਅਦੁੱਤੀ ਕੁਰਬਾਨੀ, ਲਾਸਾਨੀ ਕੁਰਬਾਨੀ ਦੀ ਬਦੌਲਤ ਹੈ। ਅੱਜ ਅਸੀਂ ਖੰਨੇ ਤੋਂ ਗੁਰਦੁਆਰਾ ਸ਼੍ਰੀ ਸੁਖਸਾਗਰ ਸਾਹਿਬ ਤੋਂ ਅਰਦਾਸ ਕਰਕੇ, ਬੇਨਤੀ ਕਰਕੇ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਚੱਲੇ ਸੀ ਕਿ ਮਹਾਰਾਜ ਸਾਨੂੰ ਸ਼ਕਤੀ ਦਿਓ, ਸਾਡੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਅਸੀਂ ਪੂਰੇ ਜੱਥੇ ਦੇ ਨਾਲ ਪੈਦਲ ਚੱਲ ਕੇ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਣਾ ਚਾਹੁੰਦੇ ਹਾਂ। ਔਰ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਸਾਰਾ ਜੱਥਾ ਬਿਲਕੁਲ ਠੀਕ ਠਾਕ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਪਹੁੰਚ ਚੁੱਕਿਆ ਹੈ। ਔਰ ਹੁਣ ਅਸੀਂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਾਂਗੇ, ਸਾਰੇ ਨੇ ਰਲ ਕੇ ਬੇਨਤੀ ਕਰਾਂਗੇ, ਪੰਜਾਬ ਦੀ, ਸਾਡੇ ਸੋਹਣੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ। ਔਰ ਮਹਾਰਾਜ ਤੋਂ ਝੋਲੀਆਂ ਅੱਡ ਕੇ ਅਸੀਂ ਇਹ ਮੰਗਾਂਗੇ ਕਿ ਮਹਾਰਾਜ ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰੋ, ਮਹਾਰਾਜ ਸਾਡੇ ਪੰਜਾਬ ਨੂੰ ਬਾਣੀ ਦੇ ਧਾਰਨੀ ਬਣਾਓ, ਮਹਾਰਾਜ ਸਾਡੇ ਪੰਜਾਬ ਨੂੰ ਬਾਣੇ ਦੇ ਧਾਰਨੀ ਬਣਾਓ, ਮਹਾਰਾਜ ਸਾਡੇ ਪੰਜਾਬ ਨੂੰ ਇੰਨੀ ਚੜ੍ਹਦੀ ਕਲਾ ਬਖਸ਼ੋ ਕਿ ਪੂਰੇ ਭਾਰਤ ਦੇ ਅੰਦਰ ਜਿਵੇਂ ਸਾਡਾ ਪੰਜਾਬ ਪਹਿਲੇ ਨੰਬਰ ਤੇ ਹੁੰਦਾ ਸੀ, ਅਸੀਂ ਉਵੇਂ ਹੀ ਸੇਵਾ ਕਰਕੇ ਪੰਜਾਬ ਨੂੰ, ਆਪਣੇ ਨੂੰ, ਸੂਬੇ ਨੂੰ ਪਹਿਲੇ ਨੰਬਰ ਤੇ ਲੈ ਕੇ ਆਈਏ। ਔਰ ਮੈਂ ਇੱਕ ਗੱਲ ਉਰੋਂ ਜ਼ਰੂਰ ਹੋਰ ਕਹਿਣੀ ਚਾਹੂੰਗਾ, ਜਿਹੜੀ ਵੱਡੀ ਗੱਲ ਹੈ ਕਿ ਦੇਖੋ, ਜੀਵਨ ਦੇ ਵਿੱਚ ਸਾਰਾ ਕੁਝ ਚੱਲੀ ਜਾਣਾ ਹੈ। ਇਹ ਜੀਵਨ ਬੜਾ ਅਨਮੋਲ ਹੈ। ਆਪਾਂ ਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜਿੱਥੇ ਮੈਂ ਅੱਜ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਆਇਆ, ਉੱਥੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਮਹਾਰਾਜ ਦਾਤਾਂ ਤੁਹਾਡੀਆਂ, ਜੇ ਪੰਜਾਬ ਦੇ ਅੰਦਰ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹ ਵੀ ਤੁਹਾਡੀ ਦਾਤ ਹੈ, ਇਹ ਤੁਹਾਡੀ ਵਡਿਆਈ ਹੈ, ਇਹ ਤੁਸੀਂ ਦਾਤਾਂ ਦਿੱਤੀਆਂ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਸਾਨੂੰ ਬੁੱਧੀ ਦਿਓ, ਸਾਨੂੰ ਆਪਣੇ ਜੋ ਤੁਸੀਂ ਮਾਰਗ ਦੇ ਕੇ ਗਏ ਹੋ, ਅਸੀਂ ਤੁਹਾਡੇ ਚਰਨਾਂ ਦੀ ਧੂਲ ਵਰਗੇ ਵੀ ਨਹੀਂ, ਅਸੀਂ ਤੁਹਾਡੇ ਚਰਨਾਂ ਦੀ ਮਿੱਟੀ ਵਰਗੇ ਵੀ ਨਹੀਂ, ਪਰ ਹਾਂ, ਜਿਹੜੇ ਤੁਸੀਂ ਰਾਹ ਤੇ ਸਾਨੂੰ ਤੋਰ ਕੇ ਗਏ ਹੋ, ਜੇ ਅਸੀਂ ਇੱਕ ਕਦਮ ਵੀ ਅਸੀਂ ਉਸ ਸੋਚ ਨਾਲ ਉਸ ਰਾਹ ਤੇ ਚੱਲੀਏ, ਮੈਨੂੰ ਲੱਗਦਾ ਅਸੀਂ ਆਪਣਾ ਜੀਵਨ ਵੀ ਜਿੱਥੇ ਸਫਲਾ ਕਰਾਂਗੇ, ਉੱਥੇ ਪੰਜਾਬ ਨੂੰ ਵੀ ਅਸੀਂ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ, ਇਹਨੂੰ ਹੋਰ ਅਸੀਂ ਮੁੜ ਸੁਰਜੀਤ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਸੋ ਮੈਂ ਪ੍ਰੈਸ ਦਾ, ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ ਔਰ ਮਹਾਰਾਜ ਦੇ ਅੱਗੇ ਆਓ ਸਾਰੇ ਜਣੇ ਅਰਦਾਸ ਕਰੀਏ ਪੰਜਾਬ ਦੀ ਚੜ੍ਹਦੀ ਕਲਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।